ਪੰਜਾਬ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਿੱਥੇ ਆਮ ਆਦਮੀ ਪਾਰਟੀ ਪੱਟਾ ਤੇ ਥਾਪੀਆਂ ਮਾਰਦੀ ਦਿਖਾਈ ਦੇ ਰਹੀ ਹੈ ਉੱਥੇ ਦੂਜੇ ਪਾਸੇ ਕਾਂਗਰਸ ਦੇ ਪ੍ਰਧਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਕਾਂਗਰਸ ਦੀ ਜੋ ਹਾਰ ਹੋਈ ਹੈ ਇਸ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਣ ਦੇ ਦਿਖਾਈ ਦੇ ਰਹੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਆਪਣੀ ਹਾਰ ਦੇ ਜਿਹੜੇ ਤਿੰਨ ਸੀਟਾਂ ਤੋਂ ਹਾਰ ਹੋਈ ਹੈ ਉਸ ਨੂੰ ਲੈ ਕੇ ਕਈ ਵੱਡੇ ਕਾਰਨ ਦੱਸ ਦਿੱਤੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਹਰੇਕ ਸੀਟ ਬਾਰੇ ਥੋੜੀ ਥੋੜੀ ਜਾਣਕਾਰੀ ਦਿੱਤੀ ਗਈ ਹੈ ਕੀ ਕਾਰਨ ਉਥੇ ਰਹੇ ਨੇ ਕਾਂਗਰਸ ਦੇ ਹਾਰਨ ਤੇ ਤੇ ਸਭ ਤੋਂ ਜ਼ਿਆਦਾ ਜ਼ੋਰ ਉਹਨਾਂ ਦੇ ਵੱਲੋਂ ਗਿੱਦੜਪਾਦੀ ਸੀਟ ਜੋ ਕਿ ਉਹਨਾਂ ਦੀ ਖੁਦ ਦੀ ਤਾਰਮ ਪਤਨੀ ਅਮ੍ਰਿਤਾ ਵੜਿੰਗ ਲੜ ਰਹੇ ਸਨ ਉਸ ਦੇ ਬਾਰੇ ਵੀ ਖੁੱਲ ਕੇ ਗੱਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਕੀਤੀਆਂ ਗਈਆਂ ਨੇ ਰਾਜਾ ਵੜਿੰਗ ਦੇ ਵੱਲੋਂ ਗਿੱਦੜਬਾਦ ਦੇ ਵਿੱਚ ਹਾਰ ਦੇ ਕਾਰਨਾਂ ਵਿੱਚੋਂ ਇੱਕ ਕਾਰਨ ਉਹਨਾਂ ਦੇ ਵੱਲੋਂ ਸ਼੍ਰੋਮਣੀ ਕਾਲਦਲ ਨੂੰ ਵੀ ਦੱਸ ਦਿੱਤਾ ਗਿਆ ਹੈ ਅਜਿਹਾ ਰਾਜਾ ਵੜਿੰਗ ਦੇ ਵੱਲੋਂ ਕਿਉਂ ਆਖਿਆ ਗਿਆ ਆਕਾਲੀ ਦਲ ਦੇ ਉੱਪਰ ਰਾਜਾ ਵੜਿੰਗ ਦੇ ਵੱਲੋਂ ਕੀ ਗੱਲਾਂ ਕੀਤੀਆਂ ਗਈਆਂ ਨੇ ਤੁਸੀਂ ਖੁਦ ਹੀ ਸੁਣ ਲਵੋ ਜਿੰਨੇ ਵੀ 4 ਐਮਐਲਏ ਨੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਕਾ ਮਿਸਟਰ ਰੰਦਾਵਾ ਜਿੱਤੇ ਨੇ ਡੇਰਾਬਾਬਾ ਨਾਨਕ ਤੋਂ ਅਤੇ ਜਿੱਤੇ ਨੇ ਸੁਬਾਤ ਚੱਬੇਵਾਲ ਸਾਹਿਬ ਦੇ بیٹے ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਰਦੀਪ ਸਿੰਘ ਗਿੰਪੀ ਤੇ ਨੂੰ ਵਧਾਈ ਦੇਣਾ ਚਾਹੁੰਦਾ ਅਤੇ ਖਾਸ ਕਰਕੇ ਮੇਰੇ ਛੋਟੇ ਭਰਾ ਮੇਰੇ ਦਿਲ ਦੇ ਬੜੇ ਕਰੀਬੀ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੇ ਔਰ ਇਹ ਕਾਮ ਕਰਨਾ ਸਬੰਧਤ ਰੱਖਣ ਵਾਲਾ ਵਿਅਕਤੀ ਸਾਲਾ ਜਿੱਤ ਨੂੰ ਜਿਹਨਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ। ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ ਬੁਲੰਦ ਰੱਖਿਆ। ਮੈਂ ਆਪਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹਣਾ। ਨਾਲਿ ਨਾਲੇ ਪਬਲਿਕ ਮੰਡੇਟ ਹੈ, ਲੋਕਾਂ ਦਾ ਮੰਡੇਟ ਹੈ ਔਰ ਲੋਕਾਂ ਦੇ ਮੰਡੇਟ ਨੂੰ ਸਿਰ ਝੁਕਾ ਕੇ ਮੰਨ ਲੈਣਾ ਚਾਹੀਦਾ ਹੈ। ਕਿ ਜੋ ਲੋਕਾਂ ਦਾ ਮੈਂਡੇਟ ਹੈ ਉਹ ਸਾਡੇ ਸਿਰ ਮੱਥੇ ਲੇਕਿਨ ਮੈਂ ਦੋ ਚਾਰ ਗੱਲਾਂ ਇਸ ਚੋਣਾਵੀ ਪ੍ਰਤੀ ਦੱਸਣਾ ਚਾਹਣਾ ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ ਤੇ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 2157 ਵੋਟਾਂ ਦੇ ਫਰਕ ਨਾਲ ਜਿੱਤ ਗਏ ਯਾਨੀ ਕਿ 28254 ਵੋਟਾਂ ਕਾਲਾ ਢਿੱਲੋ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ 2697 ਵੋਟਾਂ ਦੇ ਨਾਲ ਜਿਹੜੀ ਆਵਾਮੀ ਪਾਰਟੀ ਆਈ ਔਰ ਭਾਜਪੀ 17958 ਵੋਟਾਂ ਲੈ ਕੇ ਗਈ ਔਰ ਕਹਿੰਦਾ ਭਾਵੇਂ ਕਿ 28254 ਵੋਟਾਂ ਨਾਲ ਸਾਡੀ ਜਿੱਤ ਪ੍ਰਾਪਤ ਹੋtheta ਹੋਗੀ ਕਿਉਂਕਿ ਜਿਹੜਾ ਕੰਟੈਸਟ ਸੀਗਾ ਸਿੱਧਾ-ਸਿੱਧਾ ਆਵਾਮੀ ਪਾਰਟੀ ਦੀਆਂ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ ਬੀਜੇਪੀ ਵੀ ਆਪਣਾ ਜਿਹੜਾ 17952 ਵੋਟਾਂ ਦਾ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਹੋਈ ਚੱਬੇਵਾਲ 51904 ਵੋਟਾਂ ਹੀ ਪਈਆਂ ਆ ਜਿੱਤਨ ਵਾਲੀ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23000 ਦਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਹਾ ਔਰ ਬੀਜੇਪੀ 8600 ਵੋਟ ਹੀ ਲੈ ਕੇ ਗਈ

ਜਿਹੜੀ ਵੋਟ ਸੀਗੀ ਉਹਨੂੰ ਉਵੇਂ ਸਿਕਿਉਰ ਕਰਕੇ ਰੱਖਿਆ ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ ਲੇਕਿਨ ਉਹਨੇ ਆਗਾ ਉਵੇਂ ਬਰਕਰਾਰ ਸਿਕਿਉਰ ਵੋਟ ਰੱਖੀ ਲੇਕਿਨ ਅਸੀਂ ਉਹ ਚੋਣ ਹਾਰ ਗਏ ਪੂਰਾ ਮੁੱਖ ਕਾਰਨ ਸੀਗਾ ਜੋ ਗਿਦੜਬਾ ਹੋਇਆ ਉਹ ਡੇਰਾ ਬਾਬਾ ਨਾਨਕ ਪੁਰ ਹੁਣ ਜੇ ਗਿਦੜਬਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 86 2022 ਦੇ ਵਿੱਚ 86% ਪੋਲਿੰਗ ਹੋਈ ਸੀਗੀ 86% ਇਸ ਸਾਰੀ 2024 ਚ ਪੋਲਿੰਗ ਹੋਈ ਹੈ 80% ਉਦੋਂ 86% ਪੋਲਿੰਗ ਸੀ ਅਸੀਂ ਵੋਟਾਂ ਲੈ ਕੇ ਗਏ ਸੀ 50433 ਵੋਟਾਂ ਦੇ ਲਗਭਗ ਤੇ ਹੁਣ ਅਸੀਂ 80% ਪੋਲਿੰਗ ਤੇ ਕਾਂਗਰਸ ਪਾਰਟੀ ਲੈ ਕੇ ਗਈ ਹੈ 50000 ਵਿਦ ਪੋਸਟਰ ਬੈਲਟ ਪਾ ਕੇ 49397 ਵੈਸੇ ਹੁੰਦੀ ਸੀ ਪੋਸਟਰ ਬੈਲਟ ਪਾ ਕੇ ਅਸੀਂ ਤਕਰੀਬਨ ਆਪਦਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ ਜਿੱਥੇ ਸਾਨੂੰ ਮਾਰ ਪਈ ਜਿਹੜੇ ਨੇ ਕਰਕੇ ਅਸੀਂ ਹਾਰੇ ਹਾਂ ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25000 ਮਨਪ੍ਰੀਤ ਬਦਲ ਜਾਂ 30000 ਵੋਟਸ ਸਕਿਉਰ ਕਰੇਗਾ ਲੇਕਿਨ ਬੀਜੇਪੀ ਜਿਹੜੀ ਸੀ ਉਹ 12174 ਵੋਟਰਾਂ ਦੇ ਸਿਮਟ ਕੇ ਰਹਿ ਗਈ ਮਕਮਲ ਤੌਰ ਤੇ ਜਦਕਿ ਆਮ ਆਦਮੀ ਪਾਰਟੀ 71000 ਉਹਦਾ ਕਾਰਨ ਇਹ ਰਿਹਾ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ ਪੂਰੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 36000 ਵੋਟ ਪਈ ਸੀ ਪਿਛਲੀ ਵਾਰੀ ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰ ਜੂਗੀ ਕਿਉਂਕਿ ਆਮ ਆਦਮੀ ਪਾਰਟੀ ਦਾ ਖੁਦ ਲੜ ਰਹੀ ਸੀ ਅਕਾਲੀ ਦਲ ਦਾ ਉਮੀਦਵਾਰ ਉਧਰ ਮਰ ਜ ਗਿਆ ਔਰ ਅਕਾਲੀ ਦਲ ਨੇ ਨਾ ਤਾਂ ਡੇਰਾ ਬਾਬਾ ਨਾਨਕ ਜਿਹੜੇ ਚਾਰੇ ਸੀਟਾਂ ਤੇ ਆਦੇ ਹਥਿਆਰ ਸਿੱਟੇ ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ ਐਵੇਂ ਗਿੱਦੜਬਾਚ ਕਾਂਗਰਸ ਵਰਸਸ ਹਮੇਸ਼ਾ ਅਕਾਲੀ ਦਲ ਰਹਾ ਅਕਾਲੀ ਦਲ ਦਾ ਚੋਣ ਨਾ ਲੜਦਾ ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਰਾ ਵਿਅਕਤੀ ਕੋਈ ਚੋਣ ਲੜਦਾ ਤਾਂ 15000 ਵੋਟ ਕਿਤੇ ਨਾ ਕਿਤੇ 20000 25000 ਵੋਟ ਸਿਕਯੂਰ ਕਰਦਾ ਜੇ ਜਾਓ ਮਨਪ੍ਰੀਤ ਆ ਦਾ ਟਾਰਗੇਟ ਅਚੀਵ ਕਰਦਾ ਸੋ ਤੁਸੀਂ ਦੇਖੋ ਨਾ ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਦੋਂ ਹੰਸ ਰਾਜ ਹੰਸ ਆਏ ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਬੋਟਸ ਸਿਕਯੋਰ ਕਰ ਸਕੇ ਬੀਜੇਪ ਬੀਜੇਪ ਸੋ ਅਸੀਂ ਆਪ ਦਾ ਟਾਰਗੇਟ ਵੋਟਡ ਜਿਹੜਾ ਹੈ 80% ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ ਸੋ ਇਹ ਜਿਹੜੇ ਆ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ ਕਿਉਂਕਿ ਜਿਹੜਾ ਥਰਡ ਅ ਕੈਂਡੀਡੇਟ ਦਾ ਡਿਵੀਜ਼ਨ ਆਫ ਵੋਟਸ ਹੈ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੋ ਇਸ ਕਰਕੇ ਅਸੀਂ ਸਿੱਧੀਆਂ-ਸਿੱਧੀਆਂ ਜਿਹੜੀਆਂ ਐ ਦੋ ਚੋਣਾਂ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜ ਬਾਦੀਆਂ ਉਹ ਚੋਣਾਂ ਅਸੀਂ ਹਾਰ ਗਏ ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ ਉਹ ਕਿਤੇ ਨਾ ਕਿਤੇ ਬਾਅਦ 'ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਨੂੰ ਉਹਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ ਚ ਕੋਈ ਨਹੀਂ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ ਇਸ ਕਰਕੇ ਜਿਹੜੀ ਅਸੀਂ ਆ ਇਹ ਚੋਣ ਹੈ ਅਸੀਂ ਹਾਰੇ ਆ ਔਰ ਸਾਨੂੰ ਇਹ ਮੰਡੇ ਜਿਹੜਾ ਹੈ ਸਵੀਕਾਰ ਹੈ ਗਿੱਦੜਵਾਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ 13 ਵਿੱਚੋਂ 7 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ ਇਹ ਦਰਸਾਉਂਦਾ ਹੈ ਕੀ ਕਾਂਗਰਸ ਪਾਰਟੀ ਬੈਸਟ ਚੁਆਇਸ অর ਫਰਸਟ ਚੁਆਇਸ ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ ਬਾਈ ਇਲੈਕਸ਼ਨ ਆਮ ਤੌਰ ਤੇ ਅਮੂਮਨ ਤੌਰ ਤੇ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦਲ ਬਲ ਧਨ ਦੌਲਤ ਦੇ ਨਾਲ অর ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀਆਂ ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਦੇ ਪਏ ਐ অর 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਚੁਕਾਵ ਜਿਹੜਾ ਉਹ ਰਹਿੰਦਾ ਹੈ ਲੇਕਿਨ ਇਸੇ ਬਾਵੀਉ ਦੇ ਅਸੀਂ ਇੱਕ ਸੀਟ ਪਾਰਟੀ ਸਿਕਯੁਰ ਕਰ ਪਾਈ ਕਾਲਾ ਢਿੱਲੋਜੀ ਦੀ ਇੱਕ ਆਮ ਵਿਅਕਤੀ ਦੀ ਉਹ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਹਾਂ ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਏ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20000 ਵੋਟ ਪਾਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੋਣ ਹੋਇਆ ਅਗਰ ਗਿੱਦੜਬਾਦੀ ਗੱਲ ਕਰੀ ਤੇ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਆ ਸਕਿਉਰ ਕਰ ਲਈ 50000 ਤੇ ਸਾਡਾ ਜਿਹੜਾ ਟੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇਨਕੰਮੈਂਸੀ ਹੋ ਜਾਂਦੀ ਹੈ ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ ਬਾਕੀ ਵਿਰੋਧੀਆਂ ਨੇ ਇਹਦੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ 2.5 ਸਾਲ ਸਾਨੂੰ ਤੁਸੀਂ ਦਿਓ ਤਾਂ ਸਾਨੂੰ ਇੱਕ ਚਾਂਸ ਦੇਖੇ ਦੇਖੋ ਇਹ ਸਾਰੇ ਜਿਹੜੇ ਫੈਕਟਰ ਸੀਗੇ ਇਹ ਕਾਊਂਟ ਕੀਤੇ ਔਰ ਅਸੀਂ ਜਿਹੜਾ ਚੋਣ ਹੈ ਉਹ ਹਾਰ ਗਏ ਸੋ ਮੈਂ ਹੀ ਕਹਿਣਾ ਚਾਹਣਾ ਮੈਂ ਗਿੱਦੜਵਾਦੇ ਲੋਕਾਂ ਦਾ ਉਹਨਾਂ ਲੋਕਾਂ ਦਾ ਜਿਹੜਾਰੂ ਲੋਕਾਂ ਦਾ ਜਿਨ੍ਹਾਂ ਨੇ ਰਾਜੇ ਵਿੜਿੰਗ ਨੂੰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ ਮੰਡੇਟ ਦਿੱਤਾ ਚਾਰੇ ਦੀਆਂ ਚਾਰੇ ਸੀਟਾਂ ਤੇ ਇਹ ਸਾਡੇ ਲਈ ਜਿੱਤ ਹੈ ਹਾਰ ਨਹੀਂ ਮੈਨੂੰ ਲੱਗਦਾ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੀ ਸਮੇਂ ਚ ਅੱਗੇ ਵਧੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ ਉਹ ਕਾਂਗਰਸ ਪਾਰਟੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਸਿਰ ਸੇਰਾ ਬੰਨਣਗੇ ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਵਧਾਈ ਦੇਣਾ ਚਾਹੋ ਨਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱਦੜਬਾ ਹਰਦੀਪ ਧਿਲੋਜੀ ਨੂੰ ਮੁਬਾਰਕਬਾਦ ਔਰ ਮੈਂ ਇਹਨੂੰ ਕਹਿਣਾ ਚਾਹਾਂਗਾ ਕਿ 2.5 ਸਾਲ ਹੈ ਹੁਣ ਗਵਰਨਮੈਂਟ ਦੇ ਹੈ ਭਗਵਨ ਸਿੰਘ ਮਾਨ ਨੇ ਕਿਹਾ ਕਿ ਰਾਜਾ ਵੜਿੰਗ ਮੇਰੇ ਤੋਂ ਪੈਸੇ ਮੰਗਣ ਨਹੀਂ ਆਇਆ ਮੇਰਾ ਬੰਦਾ ਜੀ ਸੀ ਪੈਸੇ ਮੰਗਣਾ ਇਸ ਕਰਕੇ ਨਾ ਮੈਂ ਆਇਆ ਨਾ ਮੈਂ ਆਵਾਂਗਾ ਲੇਕਿਨ ਹੁਣ ਮੈਂ ਉਮੀਦ ਕਰਦੇ ਹਾਂ ਕਿ ਗਿੱਦੜਬਾਹ ਦੇ ਲੋਕਾਂ ਦੇ ਵਾਸਤੇ ਹਰ ਉਸ ਸੰਭਵ ਚੀਜ਼ ਜਿਹੜੀ ਗਿੱਦੜਬਾਹ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ ਜਿਹੜੀ ਗਿੱਦੜਬਾਹ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਰਾਜਾ ਵੜਿੰਗ ਨਹੀਂ ਕਰ ਪਾਇਆ ਜਿਹੜੀ ਮੈਂ ਨਹੀਂ ਕਰ ਪਾਇਆ ਮੈਨੂੰ ਕਰਨੀ ਚਾਹੀਦੀ ਸੀ ਉਹ ਸਾਡੇ ਉਥੋਂ ਦੇ ਹੁਣ ਮੌਜੂਦਾ ਐਮਐਲਏ ਜਿੱਦੜਬਾ ਦੇ ਲੋਕਾਂ ਵਾਸਤੇ ਉਹਨਾਂ ਦੀਆਂ ਸਹੂਲਤਾਂ ਵਾਸਤੇ ਉਹ ਮਹੱਈਆ ਕਰਾਉਣਗੇ ਇਹ ਮੈਂ ਆਸ ਕਰਦਾ